ਮਜਬੀ ਉੱਪਰ ਸਤਿਗੁਰੂ ਐਸੀ ਕਿਰਪਾ ਕੀਨ, ਸ੍ਰੀ ਅੰਮ੍ਰਿਤਸਰ ਤਾਲ ਕੀ ਬਾਹੀ ਚੌਥੀ ਦੀਨ। ਚੌਥੇ ਪੌੜੀਏ ਭਾਵੇਂ ਹੁਣ ਕੋਈ ਨਫ਼ਰਤ ਦੇ ਨਾਲ ਆਪਾਂ ਨੂੰ ਕਹਿੰਦਾ ਹੋਵੇ, ਪਰ ਆਪਾਂ ਨੂੰ ਸ਼ਾਨ ਦੇ ਨਾਲ ਇਹ ਕਹਿਣਾ ਚਾਹੀਦਾ ਹੈ ਕਿ ਸਾਨੂੰ ਰੰਗਰੇਟਿਆਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਛਾਤੀ ਦੇ ਨਾਲ ਵੀ ਲਾਇਆ, ਆਪਣੇ ਬੇਟੇ ਹੋਣ ਦਾ ਖਿਤਾਬ ਵੀ ਦਿੱਤਾ ਤੇ ਸਾਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ, ਜਿਹਦੇ ਅਸੀਂ ਅਰਦਾਸ ਦੇ ਵਿੱਚ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਕਹਿੰਦੇ ਹਾਂ, ਉਸ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੋਵਰ ਦੀ ਚੌਥੀ ਬਾਹੀ, ਚੌਥਾ ਪੌੜ, ਚੌਥਾ ਹਿੱਸਾ ਸਾਨੂੰ ਬਖਸ਼ਿਸ਼ ਕਰਕੇ ਸਦਾ ਦੇ ਵਾਸਤੇ ਸਾਡੀ ਕੌਮ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਅਮਰ ਕੀਤਾ ਹੈ, ਜਿਸ ਨੂੰ ਕੋਈ ਝੁਠਲਾ ਨਹੀਂ ਸਕਦਾ। ਰੰਗਰੇਟੇ ਸਿੰਘਾਂ ਨੇ ਉੱਥੇ ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ ਬੁੰਗਾ ਰੰਗਰੇਟਾ ਵੀ ਬਣਾਇਆ, ਜਿਸ ਦਾ ਅੱਜ ਵੀ ਰੌਲਾ ਚੱਲ ਰਿਹਾ ਹੈ। ਸੋ ਉਸ ਤੋਂ ਬਾਅਦ ਉਹ ਬੁੰਗਾ ਜਿਹੜਾ ਸੀ ਉਹ ਢਾਹ ਦਿੱਤਾ ਗਿਆ। ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਹੈ, ਰਾਮਦਾਸ ਸਰੋਵਰ, ਉਹਦਾ ਇੱਕ ਪੌੜ ਚੌਥਾ ਹਿੱਸਾ ਜਿਹੜਾ ਹੈ ਉਹ ਅਸੀਂ ਆਪ ਜੀ ਨੂੰ ਸੌਂਪਦੇ ਹਾਂ, ਉਹ ਆਪ ਜੀ ਨੂੰ ਭੇਟ ਕਰਦੇ ਹਾਂ। ਸੋ ਇਸ ਤਰ੍ਹਾਂ ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਕਲਗੀਧਰ ਪਾਤਸ਼ਾਹ ਜੀ ਦੇ ਬਵੰਜਾ ਕਵੀਆਂ ਦੇ ਵਿੱਚੋਂ ਮਹਾਕਵੀ ਕਵੀ ਕੰਕਣ ਜੀ ਨੇ ਬਹੁਤ ਸੁੰਦਰ ਲਿਖਿਆ ਹੈ ਕਿ ਮਜਬੀ ਉੱਪਰ ਸਤਿਗੁਰੂ ਐਸੀ ਕਿਰਪਾ ਕੀਨ, ਸ੍ਰੀ ਅੰਮ੍ਰਿਤਸਰ ਤਾਲ ਕੀ ਬਾਹੀ ਚੌਥੀ ਦੀਨ। ਬਾਹੀ ਤੋਂ ਭਾਵ ਹੁੰਦਾ ਹੈ ਗੁਰਮੁਖੋ ਪਿਆਰਿਓ ਪਾਸਾ। ਜਿਸ ਤਰ੍ਹਾਂ ਮੰਜਾ ਹੁੰਦਾ ਹੈ, ਮੰਜੇ ਦੀਆਂ ਦੋ ਬਾਹੀਆਂ ਹੁੰਦੀਆਂ ਹਨ, ਇੱਕ ਸੱਜੀ ਬਾਹੀ ਇੱਕ ਖੱਬੀ ਬਾਹੀ, ਸੱਜਾ ਪਾਸਾ ਖੱਬਾ ਪਾਸਾ। ਇਸੇ ਤਰ੍ਹਾਂ ਸਰੋਵਰ ਦੇ ਚਾਰ ਪਾਸੇ ਹੁੰਦੇ ਹਨ, ਚਾਰ ਪੌੜ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ। ਪੌੜ ਤੋਂ ਭਾਵ ਹੈ ਪਾਸਾ। ਚਾਰ ਪੌੜ ਚਾਰਾਂ ਪਾਸਿਆਂ ਤੋਂ ਜਿਵੇਂ ਸੰਗਤ ਇਸ਼ਨਾਨ ਕਰਨ ਦੇ ਵਾਸਤੇ ਥੱਲੇ ਪੌੜੀਆਂ ਨੂੰ ਉਤਰਦੀ ਹੈ ਤੇ ਉੱਪਰ ਜਿਹੜਾ ਸਭ ਤੋਂ ਉੱਪਰ ਜਿੱਥੇ ਆਪਾਂ ਪਰਿਕਰਮਾ ਕਰਦੇ ਹਾਂ ਉਹ ਪੌੜ ਹੁੰਦਾ ਹੈ। ਉਹ ਚਾਰ ਪੌੜ ਜਿਹੜੇ ਹੁੰਦੇ ਹਨ ਉਹਨਾਂ ਦੇ ਵਿੱਚੋਂ ਪੂਰਬ ਵਾਲੇ ਪਾਸੇ ਵਾਲਾ ਜਿਹੜਾ ਪੌੜ ਸੀ ਨਾ, ਉਹ ਗੁਰੂ ਮਹਾਰਾਜ ਜੀ ਨੇ ਭਾਈ ਜੈਤਾ ਜੀ ਨੂੰ ਸੌਂਪਿਆ ਤੇ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਚੌਥੀ ਬਾਹੀ ਜਿਹੜੀ ਸਰੋਵਰ ਦੀ ਹੈ ਪੂਰਬ ਵਾਲੇ ਪਾਸੇ ਦੀ, ਉਹ ਭਾਈ ਜੈਤਾ ਜੀ ਤੁਹਾਡੀ ਹੈ। ਤੇ ਇਸੇ ਕਰਕੇ ਭਾਈ ਜੈਤਾ ਜੀ ਉੱਥੇ ਰਹਿ ਕੇ ਉਹਨਾਂ ਨੇ ਬਹੁਤ ਸਮਾਂ ਸੇਵਾ ਕੀਤੀ। ਉਸ ਤੋਂ ਬਾਅਦ ਰੰਗਰੇਟੇ ਸਿੰਘਾਂ ਨੇ ਉੱਥੇ ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ ਬੁੰਗਾ ਰੰਗਰੇਟਾ ਵੀ ਬਣਾਇਆ, ਜਿਸ ਦਾ ਅੱਜ ਵੀ ਰੌਲਾ ਚੱਲ ਰਿਹਾ ਹੈ। ਸੋ ਉਸ ਤੋਂ ਬਾਅਦ ਉਹ ਬੁੰਗਾ ਜਿਹੜਾ ਸੀ ਉਹ ਢਾਹ ਦਿੱਤਾ ਗਿਆ। ਸੋ ਇਸ ਤਰ੍ਹਾਂ ਗੁਰਮੁਖੋ ਪਿਆਰਿਓ ਕਿ ਗੁਰੂ ਮਹਾਰਾਜ ਜੀ ਦੇ ਬਾਬਾ ਜੀਵਨ ਸਿੰਘ ਜੀ ਨੂੰ ਉਸ ਸਰੋਵਰ ਦੀ ਚੌਥੀ ਬਾਹੀ ਦੇਣ ਦਾ ਤੇ ਚੌਥਾ ਪੌੜ ਦੇਣ ਦਾ ਜ਼ਿਕਰ ਪੰਥ ਪ੍ਰਕਾਸ਼ ਦੇ ਵਿੱਚ ਗਿਆਨੀ ਗਿਆਨ ਸਿੰਘ ਜੀ ਨੇ ਵੀ ਕੀਤਾ ਹੈ ਤੇ ਮਹਾਕਵੀ ਕਵੀ ਕੰਕਣ ਜੀ, ਗੁਰੂ ਮਹਾਰਾਜ ਜੀ ਦੇ ਦਰਬਾਰੀ ਕਵੀ, ਗੁਰੂ ਮਹਾਰਾਜ ਜੀ ਦੇ ਹਜ਼ੂਰੀ ਕਵੀ, ਬਵੰਜਾ ਕਵੀਆਂ ਦੇ ਵਿੱਚੋਂ ਕਵੀ, ਉਹਨਾਂ ਨੇ ਵੀ ਲਿਖਿਆ ਹੈ ਕਿ ਮਜਬੀ ਉੱਪਰ ਸਤਿਗੁਰੂ ਐਸੀ ਕਿਰਪਾ ਕੀਨ, ਸ੍ਰੀ ਅੰਮ੍ਰਿਤਸਰ ਤਾਲ ਕੀ ਬਾਹੀ ਚੌਥੀ ਦੀਨ। ਇਹ ਤਾਂ ਕਿਹਾ ਹੈ ਕੰਕਣ ਕਵੀ ਜੀ ਨੇ, ਅਤੇ ਇਸੇ ਤਰ੍ਹਾਂ ਗਿਆਨੀ ਗਿਆਨ ਸਿੰਘ ਜੀ ਨੇ ਆਪਣੇ ਪੰਥ ਪ੍ਰਕਾਸ਼ ਦੇ ਵਿੱਚ ਵੀ ਬੜਾ ਸੁੰਦਰ ਲਿਖਿਆ ਹੈ ਕਿ ਕਹੇ ਵਚਨ ਜਬ ਐਸ ਅਮੇਟੇ, ਤੁਮ ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ ਅਮੇਟੇ, ਅੰਮ੍ਰਿਤਸਰ ਪੂਰਬ ਦਿਸ ਹੇਰੋ। ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੂਰਬ ਦੀ ਦਿਸ਼ਾ ਦੇ ਵੱਲ ਜਿਹੜਾ ਅਸੀਂ ਪੌੜ ਹੇਰੋ ਦੇਖਦੇ ਹਾਂ, ਹੇਰ ਮਾਨੇ ਹੁੰਦਾ ਹੈ ਵੇਖਣਾ, ਅੰਮ੍ਰਿਤਸਰ ਪੂਰਬ ਦਿਸ਼ ਹੇਰੋ। ਜਦੋਂ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਤੇ ਪੂਰਬ ਦੀ ਦਿਸ਼ਾ ਦੇ ਵੱਲ ਜਦੋਂ ਅਸੀਂ ਹੇਰੋ ਦੇਖਦੇ ਹਾਂ ਤੇ ਜਿਹੜਾ ਪੂਰਬ ਦੀ ਦਿਸ਼ਾ ਦੇ ਵਾਲਾ ਪੌੜ ਹੈ, ਹੈ ਅਬਲੈ ਬੁੰਗਾ ਤਿੰਨ ਕੇਰੋ। ਜਦੋਂ ਗਿਆਨੀ ਗਿਆਨ ਸਿੰਘ ਜੀ ਇਸ ਸੰਸਾਰ ਦੇ ਵਿੱਚ ਜਿਉਂਦੇ ਸਨ ਤੇ ਉਹਨਾਂ ਨੇ ਉਹ ਉੱਥੇ ਬੁੰਗਾ ਵੇਖਿਆ ਤੇ ਉਹਨਾਂ ਨੇ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਹੈ ਕਿ ਅਬ ਤੱਕ ਬੁੰਗਾ ਹੈ। ਇਹਦਾ ਮਤਲਬ ਜਦੋਂ ਗਿਆਨੀ ਗਿਆਨ ਸਿੰਘ ਜੀ ਇਸ ਦੁਨੀਆ ਦੇ ਵਿੱਚ ਮੌਜੂਦ ਸਨ, ਉਦੋਂ ਉਹ ਬੁੰਗਾ ਰੰਗਰੇਟਿਆਂ ਦਾ ਉੱਥੇ ਮੌਜੂਦ ਸੀ ਤੇ ਉਹਨਾਂ ਨੇ ਇਸ ਗੱਲ ਦੀ ਗਵਾਹੀ ਭਰੀ ਹੈ ਕਿ ਚੌਥੀ ਬਾਹੀ, ਚੌਥਾ ਪੌੜ ਜਿਹੜਾ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਸੀ ਨਾ, ਉਸ ਪੌੜ ਦੇ ਉੱਪਰ ਬੁੰਗਾ ਰੰਗਰੇਟਿਆਂ ਬਣਿਆ ਹੋਇਆ ਹੈ, ਜੋ ਅਸੀਂ ਦਰਸ਼ਨ ਕੀਤੇ ਹਨ। ਤੇ ਤੁਸੀਂ ਵੀ ਜਦੋਂ ਪੂਰਬ ਵਾਲੇ ਪਾਸੇ ਦੇਖੋਗੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਤਲਾਬ ਤੇ, ਸਰੋਵਰ ਤੇ, ਤੇ ਤੁਹਾਨੂੰ ਉਹ ਬੁੰਗਾ ਨਜ਼ਰ ਆਵੇਗਾ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਅੰਮ੍ਰਿਤਸਰ ਪੂਰਬ ਦਿਸ਼ ਹੇਰੋ, ਹੈ ਅਬ ਲੈ ਬੁੰਗਾ ਤਿਨ ਕੇਰੋ, ਮਾਲਕ ਚੌਥੇ ਪੈੜੋ ਕੇਰੇ, ਯਾਹੀ ਤੇ ਤਿੰਨ ਕੋ ਸਿੱਖ ਟੇਰੇ। ਇਸੇ ਕਰਕੇ ਸਿੱਖ ਉਹਨਾਂ ਨੂੰ ਇਸੇ ਨਾਲ ਹੀ ਵੇਖਦੇ ਹਨ ਕਿ ਇਹ ਚੌਥੇ ਪੌੜੇ ਦੇ ਮਾਲਕ ਹਨ। ਚੌਥੇ ਪੌੜੇ ਦੇ ਮਾਲਕ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਣਾਇਆ, ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਤੇ ਸਾਰੇ ਸਿੱਖ ਇਹਨਾਂ ਨੂੰ ਇਸੇ ਨਿਗਾਹ ਦੇ ਨਾਲ ਹੀ, ਟੇਰੇ ਤੋਂ ਭਾਵ ਹੁੰਦਾ ਹੈ ਦੇਖਣਾ, ਸਾਰੇ ਸਿੱਖ ਇਹਨਾਂ ਨੂੰ ਚੌਥੇ ਪੌੜ ਦੀ ਨਿਗਾਹ ਦੇ ਨਾਲ ਦੇਖਦੇ ਹਨ। ਉਹ ਤਾਂ ਦੇਖਦੇ ਹਨ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਚੌਥਾ ਪੌੜ ਬਖਸ਼ਿਆ। ਸੋ ਇਸ ਕਰਕੇ ਸਨੀ ਸਿੰਘ ਜੀ, ਇਹ ਕੋਈ ਘਿਰਨਾ ਵਾਲਾ ਸ਼ਬਦ ਨਹੀਂ ਚੌਥਾ ਪੌੜ, ਜਿਹੜਾ ਆਪਾਂ ਨੂੰ ਚੌਥਾ ਪੌੜੀਏ ਕਹਿੰਦੇ ਹਨ ਨਾ, ਚੌਥੇ ਪੌੜੀਏ ਭਾਵੇਂ ਹੁਣ ਕੋਈ ਨਫ਼ਰਤ ਦੇ ਨਾਲ ਆਪਾਂ ਨੂੰ ਕਹਿੰਦਾ ਹੋਵੇ, ਪਰ ਆਪਾਂ ਨੂੰ ਸ਼ਾਨ ਦੇ ਨਾਲ ਇਹ ਕਹਿਣਾ ਚਾਹੀਦਾ ਹੈ ਕਿ ਸਾਨੂੰ ਰੰਗਰੇਟਿਆਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਛਾਤੀ ਦੇ ਨਾਲ ਵੀ ਲਾਇਆ, ਆਪਣੇ ਬੇਟੇ ਹੋਣ ਦਾ ਖਿਤਾਬ ਵੀ ਦਿੱਤਾ ਤੇ ਸਾਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ, ਜਿਹਦੇ ਅਸੀਂ ਅਰਦਾਸ ਦੇ ਵਿੱਚ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਕਹਿੰਦੇ ਹਾਂ, ਉਸ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੋਵਰ ਦੀ ਚੌਥੀ ਬਾਹੀ, ਚੌਥਾ ਪੌੜ, ਚੌਥਾ ਹਿੱਸਾ ਸਾਨੂੰ ਬਖਸ਼ਿਸ਼ ਕਰਕੇ ਸਦਾ ਦੇ ਵਾਸਤੇ ਸਾਡੀ ਕੌਮ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਅਮਰ ਕੀਤਾ ਹੈ, ਜਿਸ ਨੂੰ ਕੋਈ ਝੁਠਲਾ ਨਹੀਂ ਸਕਦਾ। ਸੋ ਇਹ ਬੇਨਤੀ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।